ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਗੱਲ ਕਰਦੇ ਹਾਂ ਆਪਾਂ ਬੱਲੂ ਰਾਮਗੜੀਏ ਬਾਰੇ। ਸੋਸ਼ਲ ਮੀਡੀਆ ਅਕਾਊਂਟ ਤੇ ਬੱਲੂ ਰਾਮਗੜੀਆ, ਬਹੁਤ ਬੰਦੇ ਉਹਨਾਂ ਨੂੰ ਜਾਣਦੇ ਨੇ ਠੁਮਕੇ ਦੇ ਕਾਰਨ। ਸਿਰ ਤੇ ਦਸਤਾਰ ਬੰਨੀ ਹੁੰਦੀ ਸੀ, ਸਿਰ ਤੇ ਤਾਜ ਰੱਖਿਆ ਹੁੰਦਾ ਸੀ ਉਹਦੇ, ਪਰ ਉਹਨੂੰ ਇਹ ਚੀਜ਼ ਮੈਟਰ ਨਹੀਂ ਕੀਤੀ। ਉਹਨੂੰ ਆ ਚਲੋ ਆਪਦਾ ਕੰਮ ਪ੍ਰੋਫੈਸ਼ਨ ਆ ਜਿਹੜਾ ਆਪਦਾ, ਜਿੱਥੋਂ ਉਹਨੂੰ ਇਨਕਮ ਬਣਦੀ ਆ, ਉਹਨੇ ਉਹੀ ਚੀਜ਼ ਪਹਿਲਾਂ ਚੂਜ਼ ਕਰਨੀ ਆ। ਅਤੇ ਗੁਰੂ ਦਾ ਸਿੱਖ ਬਣਨਾ ਬਹੁਤ ਔਖਾ ਹੈ। ਗੁਰੂ ਦਾ ਸਿੰਘ, ਗੁਰੂ ਦਾ ਸਿੱਖ ਹਰ ਕੋਈ ਨਹੀਂ ਬਣ ਸਕਦਾ। ਕਹਿਣਾ ਸੌਖਾ ਹੈ, ਪਰ ਗੁਰੂ ਦਾ ਸਿੱਖ ਆ ਜਿਹੜਾ ਉਹ ਬਣਨਾ ਬਹੁਤ ਔਖਾ ਹੈ। ਹੁਣ ਕਹਿੰਦੇ ਜੀ ਉਹਨੇ ਬੱਲੂ ਰਾਮਗੜੀਆ ਨੇ ਆਪਦਾ ਨਾਂ ਵੀ ਬਦਲ ਦਿੱਤਾ, ਕੋਰੀਓਗ੍ਰਾਫਰ ਬੱਲੂ ਕਰ ਲਿਆ, ਰਾਮਗੜੀਆ ਵੀ ਹਟਾਤਾ, ਠੀਕ ਹੈ, ਦਸਤਾਰ ਲਾ ਕੇ ਰੱਖ ਦਿੱਤੀ ਅਤੇ ਹੁਣ ਆਪਦੇ ਜੁੰਡੇ ਜਿਹੇ ਉਹਨੇ ਖਿਲਾਰ ਲਏ ਨੇ। ਚਲੋ ਚੰਗੀ ਗੱਲ ਹੈ। ਮੈਂ ਤਾਂ ਐਂ ਕਹਿੰਦਾ ਕਿ ਜਿਹੜੇ ਹੋਰ ਇਸ ਬੱਲੂ ਰਾਮਗੜੀਆ ਵਰਗੇ ਬੰਦੇ ਹੋਰ ਵੀ ਬਹੁਤ ਨੇ ਕਿ ਸਿਰ 'ਤੇ ਤਾਜ ਰੱਖ ਕੇ, ਜਿਹੜਾ ਗੁਰੂਆਂ ਦਾ ਬਖਸ਼ਿਆ ਹੋਇਆ ਤਾਜ ਆ ਇਹ, ਦਸਤਾਰ ਆ ਇਹ, ਬਹੁਤ ਹਜੇ ਵੀ ਲੋਕ ਗਲਤ ਕੰਮ ਕਰ ਰਹੇ ਨੇ। ਉਹਨਾਂ ਨੂੰ ਬੱਲੂ ਤੋਂ, ਇਸ ਬੰਦੇ ਤੋਂ ਸਿੱਖ ਲੈਣਾ ਚਾਹੀਦਾ ਕਿ ਜੇਕਰ ਤੁਸੀਂ ਕੰਜਰਖਾਨਾ ਹੀ ਕਰਨਾ ਤਾਂ ਜਿਹੜਾ ਇਹ ਤਾਜ ਆ ਇਸ ਨੂੰ ਇੱਕ ਸਾਈਡ 'ਤੇ ਰੱਖ ਦੇਵੋ, ਇਸ ਨੂੰ ਲਾਹ ਦੇਵੋ, ਉਸ ਤੋਂ ਬਾਅਦ ਆਪਦਾ ਜਿਹੜਾ ਵੀ ਤੁਸੀਂ ਕੰਜਰਖਾਨਾ ਕਰਨਾ ਉਹ ਤੁਸੀਂ ਕਰੀ ਜਾਓ। ਇਹ ਨਸੀਹਤ ਲੈਣੀ ਚਾਹੀਦੀ ਹੈ ਬੱਲੂ ਤੋਂ ਕਿ ਇਹਨੂੰ ਵੀ ਬਹੁਤ ਲੋਕਾਂ ਨੇ ਸਮਝਾਇਆ, ਇਹ ਨਹੀਂ ਪਤਾ ਦੂਜੇ ਲੋਟ ਸਮਝਾ ਸਮਝਾਉਣ ਤੱਕ ਦੀ ਨੌਬਤ ਆ ਗਈ ਹੋਵੇ। ਇਸ ਲਈ ਉਹਨੇ ਹੁਣ ਸਮਝ ਗਿਆ ਹੋਵੇ, ਸਾਈਡ 'ਤੇ ਦਸਤਾਰ ਰੱਖ ਦਿੱਤੀ ਹੋਵੇ ਕਿ ਮੈਥੋਂ ਇਹ ਨਹੀਂ ਸਾਂਭੀ ਜਾਂਦੀ, ਮੈਂ ਆਪਦੇ ਪ੍ਰੋਫੈਸ਼ਨ ਨੂੰ ਚਾਹੀਦਾ ਵੀ ਆ ਨਾ ਉਹਨੂੰ ਉਹਨੂੰ ਐਂ ਲੱਗਦਾ ਕਿ ਚਾਹੀਦਾ ਕਿ ਭਈ ਚਲੋ ਮੇਰਾ ਪ੍ਰੋਫੈਸ਼ਨ ਆ, ਮੈਂ ਪੈਸਾ ਕਮਾਉਂਦਾ, ਮੈਨੂੰ ਹਰ ਢੰਗ ਤਰੀਕੇ ਕਰਨੇ ਪੈਂਦੇ ਨੇ। ਤਾਂ ਬਹੁਤ ਸਾਰੇ ਹੋਰ ਵਿੱਚ ਬੰਦੇ ਇੱਦਾਂ ਦੇ ਹੈਗੇ ਨੇ ਦਸਤਾਰ ਬੰਨ੍ਹ ਕੇ ਜੋ ਸਿਰਫ ਭੰਗੜਾ ਕਰਦੇ ਨੇ, ਹੋਰ ਊਟ ਪਟਾਂਗ ਚੀਜ਼ਾਂ ਨਹੀਂ ਕਰਦੇ। ਜਿਹੜੀ ਭੰਗੜਾ ਆਪਾਂ ਕਹਿ ਦਈਏ ਸ਼ਾਨ ਆਪਣੀ, ਹੈ ਨਾ, ਅਤੇ ਬਹੁਤ ਲੋਕ ਉਹ ਚੀਜ਼ ਕਰਦੇ ਨੇ, ਪਰ ਵਿੱਚ ਕਈਆਂ ਦੇ ਖੁਰਕ ਹੁੰਦੀ ਹੈ ਠੁਮਕੇ ਮਾਰਨ ਦੀ, ਉਹ ਇਸ ਦੇ ਵਿੱਚ ਸੀ ਤਾਂ ਸਮਝ ਚੁੱਕਿਆ ਵਧੀਆ, ਅਤੇ ਹੁਣ ਆਪਦੇ ਜਿਵੇਂ ਜੁੰਡੇ ਜਿਹੇ ਖਿਲਾਰਨੇ ਆ, ਅਲੱਗ ਅਲੱਗ ਆਪਦੇ ਸਟਾਈਲ ਕਰਨੇ ਆ ਵਾਲਾਂ ਦੇ, ਉਹ ਚੀਜ਼ ਇਹ ਕਰ ਸਕਦਾ ਵਧੀਆ, ਆਪਦਾ ਫਰੀ ਹੋ ਗਿਆ। ਦੂਜਿਆਂ ਨੂੰ ਵੀ ਬੇਨਤੀ ਹੈ, ਇਸ ਬੱਲੂ ਰਾਮਗੜੀਏ ਤੋਂ ਕੁਝ ਸਿੱਖ ਲਵੋ ਅਤੇ ਗੰਦ ਤੁਸੀਂ ਵੀ ਨਾ ਪਾਓ ਕਿ ਕੱਲ੍ਹ ਨੂੰ ਤੁਹਾਡੇ ਵੀ ਕੋਈ ਕਦਮ ਚੁੱਕਣਾ ਪੈ ਜੇ ਕਿਸੇ ਨੂੰ, ਹੈ ਨਾ, ਤਾਂ ਸਮਝੋ ਇਸ ਚੀਜ਼ ਨੂੰ ਤਾਂ ਵਧੀਆ। ਬੱਲੂ ਰਾਮਗੜੀਆ ਸਾਈਡ 'ਤੇ ਹੋ ਗਿਆ, ਦਸਤਾਰ ਸਾਈਡ 'ਤੇ ਰੱਖ ਦਿੱਤੀ, ਗੱਲ ਉਹਦੇ ਪੱਲੇ ਵੜ ਗਈ ਕਿ ਭਾਈ ਮੈਂ ਗੰਦ ਆਹ ਸਰਤਾਜ ਰੱਖ ਕੇ ਨਹੀਂ ਪਾ ਸਕਦਾ, ਕਿ ਸਿਰ ਦਾ ਤਾਜ ਆ ਇਹ ਰੱਖ ਕੇ ਬਾਹਲਾ ਟਾਈਮ ਮੈਂ ਗੰਦ ਨਹੀਂ ਪਾ ਸਕਦਾ। ਦੂਜਿਆਂ ਨੂੰ ਵੀ ਇਸ ਚੀਜ਼ ਤੋਂ ਨਸੀਹਤ ਲੈ ਲੈ ਲੈਣੀ ਚਾਹੀਦੀ ਆ, ਸਮਝ।